ਉਹ ਅੰਪਾਇਰ ਫੜ ਗਈ। ਔਰ ਜਸਟ ਆਇਆ ਸੀ ਇਹ ਤਾਂ ਆਨ ਕੀਤੀ ਐ। ਆਨ ਕੀਤੀ ਤਾਂ ਪੈ ਫੜ ਗਈ। ਇਹਨਾਂ ਨੂੰ ਜਿਹੜੇ ਮਾਲਕ ਨੇ ਅੰਦਰਲੇ ਜਿਹੜੀ ਪੈਸੇ ਲੈ ਕੇ ਵੀਰੇ ਉਹ ਖੜਾਉਂਦੇ ਨੇ ਸਾਰੇ ਦੁਕਾਨਦਾਰ ਮਾਲਕ ਨੇ ਜਿਹੜੇ ਤੇ ਸਿਲੰਡਰ ਵੀ ਕਮਰਸ਼ੀਅਲ ਨਹੀਂ ਐ ਰੈ residenial ਸਿਲੰਡਰ ਹੈ। ਨਗਰ ਕੌਂਸਲ ਕਾਰਵਾਈ ਕਿਉਂ ਨਹੀਂ ਕਰਦੀ? ਕੱਲ ਕੇ ਗੈਰ ਕਾਨੂੰਨੀ ਖੜੇ ਹੁੰਦੇ ਨੇ ਦੁਕਾਨ ਦਾ ਟੈਕਸ ਦਿੰਦਾ ਐ। ਇਹਨਾਂ ਕੋਈ ਥੱਕ। ਬਿਲਕੁਲ ਵੀਰੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਐ ਨਗਰ ਕੌਂਸਲ। ਹਾਂਜੀ ਵੀਰੇ ਮੇਰਾ ਨਾਮ ਸਿੰਦਰਪਾਲ ਸਿੰਘ ਆ। ਕੀ ਮਾਮਲਾ ਹੋਇਆ ਜੀ ਕਹਿੰਦੇ ਕਿ ਅੱਜ ਨੂੰ ਨੁਕਸਾਨ ਹੋਇਆ। ਜੰਗੀਗੜ ਰੋਡ ਤੇ ਮੇਰੀ ਗੱਦਿਆਂ ਦੀ ਦੁਕਾਨ ਆ 700 ਨੀਚੇ ਦੇ ਨਾਮ ਤੇ ਤਾਂ ਕਸਟਮਰ ਨੂੰ ਦੇਣ ਵਾਸਤੇ ਸਾਮਾਨ ਬਾਹਰ ਕੱਢਿਆ ਪਿਆ ਸੀ ਸਾਡਾ ਗੱਡੇ ਵਗੈਰਾ ਪਰਦੇ ਵਗੈਰਾ ਤੇ ਨਾਲ ਸਾਡੇ 버ਗਰਾਂ ਦੀ ਰੇੜੀ ਲੱਗਦੀ ਆ ਤੇ ਇੱਕਦਮ ਉਹਨੇ ਸਿਲੰਡਰ ਤੇ ਧਮਾਕਾ ਹੋਇਆ ਸਾਰੇ ਅੱਗ ਲੱਗੀ ਮੈਂ ਤੁਹਾਨੂੰ ਸੀਸੀਟੀਵੀ ਦੀ ਵੀਡੀਓ ਵੀ ਦੇ ਦੂੰਗਾ ਕੋਚ ਸਾਰਾ ਦੇਖੋ ਕਿੰਨੇ ਮੁਰੇ ਹਾਲਾਤ ਨੇ ਕੀ ਜਨਾ ਜਾਣਦੇ ਹੋ ਕਿ ਜਿੰਨੇ ਕਿ ਬਾਹਰ ਵਾਹਨ ਵੀ ਖੜੇ ਹੁੰਦੇ ਨੇ ਕਿ ਹੋਰ ਲੋਕ ਵੀ ਖੜੇ ਹੁੰਦੇ ਨੇ ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ ਕਿਰ ਇਹਨਾਂ ਨਾਲ ਬਾਹਰ ਵੀ ਖੜੇ ਹੁੰਦਾ ਲੋਕ ਵੀ ਖੜੇ ਹੁੰਦੇ ਆ ਉਹ ਅੰਦਰ ਤਾਂ ਟੱਕਾ ਜਾ ਸਕਦੀ ਸੀ ਕੁਝ ਵੀ ਹੋ ਸਕਦਾ ਕਹਿੰਦੇ ਲੱਗੇ ਜਦੋਂ ਆਗੇ ਲੱਗੀ ਹੋਈ ਮੈਨੂੰ ਤਾਂ ਬਾਹਰ ਰੌਲਾ ਹੀ ਸੁਣਾ ਵੀਰੇ ਮੈਂ ਤਾਂ ਅੰਦਰ ਕੰਮ ਕਰਦਾ ਸੀ ਜਦ ਲੋਕਾਂ ਨੇ ਰੌਲਾ ਗੂਲਾ ਪਾਇਆ ਤਾਈਂ ਪਤਾ ਲੱਗਿਆ ਮੈਨੂੰ ਕਿ ਜਿਹੜੇ ਗੈਰ ਕਾਨੂੰਨੀ ਤਰੀਕਿਆਂ ਨਾਲ ਖੜਦੇ ਨੇ ਇਹਨਾਂ ਦੇ ਨਾਲ ਸ਼ਹਿ ਪਾਣ ਦਿੰਦਾ ਇਹਨਾਂ ਨੂੰ ਜਿਹੜੇ ਮਾਲਕ ਨੇ ਅੰਦਰਲੇ ਜਿਹੜੀ ਪੈਸੇ ਲੈ ਕੇ ਵੀਰੇ ਉਹ ਖੜਾਉਂਦੇ ਨੇ ਸਾਰੇ ਦੁਕਾਨਦਾਰ ਮਾਲਕ ਨੇ ਜਿਹੜੇ ਤੇ ਸਿਲੰਡਰ ਵੀ ਕਮਰਸ਼ੀਅਲ ਨਹੀਂ ਹੈ ਰੈਜ਼ੀਡੈਂਸ਼ੀਅਲ ਸਿਲੰਡਰ ਅਗਰੇ ਦਾ ਤੇ ਜਿਵੇਂ ਨਗਰ ਕੌਂਸਲ ਹੈ ਨਗਰ ਕੌਂਸਲ ਤੇ ਕਾਰਵਾਈ ਕਿਉਂ ਨਹੀਂ ਕਰਦੀ ਜਦ ਕਿ ਗੈਰ ਕਾਨੂੰਨੀ ਖੜੇ ਹੁੰਦੇ ਨੇ ਦੁਕਾਨ ਦਾ ਟੈਕਸ ਦਿੰਦਾ ਐ ਇੰ बिल्कुल भी ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਨਗਰ ਕੌਂਸਲ ਵੱਲੋਂ ਤੁਸੀਂ ਕੀ ਸ਼ਿਕਾਇਤ ਦਊਗੇ ਦਿਖਲਾਓ ਹਾਂਜੀ ਹਾਂਜੀ ਬਿਲਕੁਲ ਦਊਣਗੇ ਜੀ ਜੀ ਇਹਨਾਂ ਨੂੰ ਤੁਹਾਡੇ ਗੁਰਦੀਪ ਸਿੰਘ ਗੁਰਦੀਪ ਸਿੰਘ ਇਹ ਤੁਹਾਡੀ ਇਹਨੇ ਰੇਡੀ ਚੱਕ ਲੱਗੀ ਉਹ ਅੰਪਾਇਰ ਫੜ ਗਈ ਜਸਟ ਆਇਆ ਸੀ ਇਹ ਤਾਂ ਆਨ ਕੀਤੀ ਐ ਆਨ ਕੀਤੀ ਜਦੋਂ ਪੈ ਫੜ ਗਈ ਹਾਂ ਸਾਹਿਬ ਕਿੱਥੇ ਲੱਗੀ ਪੈਪੀ ਪੈਪਲੀ ਜੀ ਉਸ ਤੋਂ ਬਾਅਦ ਕੀ ਚੀਜ਼ ਹੋਇਆ ਉਸ ਵੇਲੇ ਹੀ ਜਿਹੜੇ ਪਰਸਾਦ ਲੱਗੂ ਇਸ ਤਰ੍ਹਾਂ ਸਪਰੂਟ ਕਰ ਉਹ ਪੈ ਵੀ ਇਸਾਈਡ ਹੋ ਗਈ ਜਿਹੜੇ ਖੱਦਰ ਨਾਲ ਲੱਗਦੀ ਉਹ ਕਿਵੇਂ ਬੋਦਾਈ ਉਹ ਫਿਰ ਪਾਣੀ ਨਾਲ ਹੀ ਕਿਹਨੇ ਦੱਸਿਆ ਵੀ ਲੱਗ ਗਈ ਕੋਈ ਬਾੜੀ ਦੇ ਲੈ ਫਾਇਰ ਗੜੇ ਉਧਰ ਬੰਦੇ ਕਰਦੇ ਸੀ ਜਾਂਦੇ ਉਹ ਆਂਪੈਰ ਛੱਡ ਗਏ ਜਸਟ ਆਇਆ ਸੀ ਇਹ ਤਾਂ ਔਨ ਕੀਤੀ ਐ ਔਨ ਕੀਤੀ ਤਾਂ ਪੈ ਫੜ ਗਿਆ ਸਾਰੀ ਇਹਨਾਂ ਨੂੰ ਜਿਹੜੇ ਮਾਲਕ ਨੇ ਅੰਦਰਲੇ ਜਿਹੜੀ ਪੈਸੇ ਲੈ ਕੇ ਵੀਰੇ ਉਹ ਖੜਾਉਂਦੇ ਨੇ ਸਾਰੇ ਦੁਕਾਨਦਾਰ ਮਾਲਕ ਨੇ ਜਿਹੜੇ ਤੇ ਸਿਲੰਡਰ ਵੀ ਕਮਰਸ਼ੀਅਲ ਨਹੀਂ ਐ ਰੈ residenial ਸਿਲੰਡਰ ਅਗਰੇ ਦਾ ਨਗਰ ਕੌਂਸਲ ਤੇ ਕਾਰਵਾਈ ਕਿਉਂ ਨਹੀਂ ਕਰਦੀ ਜਦ ਕੇ ਗੈਰ ਕਾਨੂੰਨੀ ਖੜੇ ਹੁੰਦੇ ਨੇ ਦੁਕਾਨ ਦਾ ਟੈਕਸ ਦਿੰਦਾ ਐ ਇਹਨਾਂ ਨੂੰ ਕੁਝ ਕਰਦਾ ਬਿਲਕੁਲ ਵੀਰੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਐ ਨਗਰ ਕੌਂਸਲ ਹਾਂਜੀ ਵੀਰੇ ਮੇਰਾ ਨਾਮ ਸਿੰਦਰਪਾਲ ਸਿੰਘ ਆ ਕੀ ਮਾਮਲਾ ਹੋ ਰਿਹਾ ਜੀ ਕਹਿੰਦੇ ਕਿ ਅੱਜ ਨੂੰ ਨੁਕਸਾਨ ਹੋਇਆ ਚੰਡੀਗੜ੍ਹ ਰੋਡ ਤੇ ਮੇਰੀ ਗੱਦਿਆਂ ਦੀ ਦੁਕਾਨ ਆ 700 ਨੀਚੇ ਦੇ ਨਾਮ ਤੇ ਕਸਟਮਰ ਨੂੰ ਦੇਣ ਵਾਸਤੇ ਸਾਮਾਨ ਬਾਹਰ ਕੱਢਿਆ ਪਿਆ ਸੀ ਸਾਡਾ ਗੱਡੇ ਵਗੈਰਾ ਪਰਦੇ ਵਗੈਰਾ ਤੇ ਨਾਲ ਸਾਡੇ 버ਗਰਾਂ ਦੀ ਰੇੜੀ ਲੱਗਦੀ ਆ ਤੇ ਇੱਕਦਮ ਉਹਦੇ ਸਿਲੰਡਰ ਤੇ ਧਮਾਕਾ ਹੋਇਆ ਸਾਰੇ ਅੱਗ ਲੱਗੀ ਮੈਂ ਤੁਹਾਨੂੰ ਸੀਸੀਟੀਵੀ ਦੀ ਵੀਡੀਓ ਵੀ ਦੇ ਦੂੰਗਾ ਕੋਈ ਸਾਰਾ ਦੇਖੋ ਕਿੰਨੇ ਮੁਰੇ ਹਾਲਾਤ ਨੇ ਜੀ ਜਨਾ ਜਾਣਦੇ ਹੋ ਕਿ ਜਿੰਨੇ ਕਿ ਬਾਹਰ ਵਾਹਨ ਵੀ ਖੜੇ ਹੁੰਦੇ ਨੇ ਕਿ ਹੋਰ ਲੋਕ ਵੀ ਖੜੇ ਹੁੰਦੇ ਨੇ ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ ਕਿਰ ਇਹਨਾਂ ਨਾਲ ਬਾਹਰ ਵੀ ਖੜੇ ਹੁੰਦਾ ਲੋਕ ਵੀ ਖੜੇ ਹੁੰਦੇ ਆ ਉਹ ਅੰਦਰ ਤਾਂ ਟੱਕਾ ਜਾ ਸਕਦੀ ਸੀ ਕੁਝ ਵੀ ਹੋ ਸਕ ਤੋਂ ਪਤਾ ਕਿਵੇਂ ਲੱਗੇ ਜਦੋਂ ਅੱਗੇ ਲੱਗੀ ਹੋਵੇ ਮੈਨੂੰ ਤਾਂ ਬਾਹਰ ਰੌਲਾ ਹੀ ਸੁਣਿਆ ਵੀਰੇ ਮੈਂ ਤਾਂ ਅੰਦਰ ਕੰਮ ਕਰਦਾ ਸੀ ਜਦ ਲੋਕਾਂ ਨੇ ਰੌਲਾ ਗੂਲਾ ਪਾਇਆ ਤਾਂ ਹੀ ਪਤਾ ਲੱਗਿਆ ਮੈਨੂੰ ਕਿ ਜਿਹੜੇ ਗੈਰ ਕਾਨੂੰਨੀ ਤਰੀਕਿਆਂ ਨਾਲ ਖੜਦੇ ਨੇ ਇਹਨਾਂ ਦੇ ਨਾਲ ਸ਼ਹਿ ਪਾਣ ਦਿੰਦਾ ਇਹਨਾਂ ਨੂੰ ਜਿਹੜੇ ਮਾਲਕ ਨੇ ਅੰਦਰਲੇ ਜਿਹੜੇ ਪੈਸੇ ਲੈ ਕੇ ਵੀਰੇ ਉਹ ਖੜਾਉਂਦੇ ਨੇ ਸਾਰੇ ਦੁਕਾਨਦਾਰ ਮਾਲਕ ਨੇ ਜਿਹੜੇ ਤੇ ਸਿਲੰਡਰ ਵੀ ਕਰਦੇ